ਸਿਰਫ ਖੇਤੀਬਾੜੀ ਧੰਦੇ ਲਈ ਬਣਾਏ ਗਏ ਟਰੈਕਟਰ ਟਰਾਲੀ ਨੂੰ ਕੁਝ ਲੋਕਾਂ ਵੱਲੋਂ ਸਹਾਇਕ ਧੰਦਿਆਂ ਦੇ ਤੌਰ ਤੇ ਪ੍ਰਯੋਗ ਕਰਕੇ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਰੋਡ ਟੈਕਸ ਦੇ ਨਾਮ ਤੇ ਲਗਾਇਆ ਜਾ ਰਿਹਾ ਹੈ। ਉੱਥੇ ਹੀ ਸੇਤੀਆ ਪੇਪਰ ਮਿੱਲ ਵਿੱਚ ਪਰਾਲੀ ਦੀਆਂ ਗੱਠਾਂ ਲੈ ਕੇ ਜਾਣ ਲਈ ਬਣਾਈਆਂ ਗਈਆਂ ਜੁਗਾੜੂ ਟਰਾਲੀਆਂ, ਜਿਨ੍ਹਾਂ ਦੀ ਲੰਬਾਈ ਲਗਭਗ 25 ਤੋਂ 30 ਫੁੱਟ ਤੇ ਚੌੜਾਈ 10 ਫੁੱਟ ਦੇ ਕਰੀਬ ਹੋ ਸਕਦੀ ਹੈ, ਜੋ ਟਰਾਂਸਪੋਰਟ ਵਿਭਾਗ ਅਨੁਸਾਰ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹਨ ਤੇ ਅਕਸਰ ਹੀ ਸੜਕਾਂ ਤੇ ਚੱਲਣ ਸਮੇਂ ਹਾਦਸਿਆਂ ਦਾ ਕਾਰਨ ਵੀ ਬਣਦੇ ਹਨ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਮੁਕਤਸਰ ਸਾਹਿਬ ਵਿੱਚ ਸ਼ਰੇਆਮ ਜੁਗਾੜੂ ਵਾਹਨ ਸੜਕਾਂ ਤੇ ਘੁੰਮ ਰਹੇ ਆ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਹੋਇਆ ਨਜ਼ਰ ਆ ਰਿਹਾ। ਅਜਿਹਾ ਹੀ ਮਾਮਲਾ ਸ਼੍ਰੀ ਮੁਕਤਸਰ ਸਾਹਿਬ ਦੇ ਮੁਕਤਸਰ ਫਿਰੋਜ਼ਪੁਰ ਰੋਡ ਤੋਂ ਸਾਹਮਣੇ ਆਇਆ, ਜਦੋਂ ਇੱਕ ਅਜਿਹਾ ਹੀ ਜੁਗਾੜੂ ਵਾਹਨ ਫਿਰੋਜ਼ਪੁਰ ਵੱਲ ਜਾ ਰਿਹਾ ਸੀ ਤਾਂ ਇਸੇ ਦੌਰਾਨ ਇੱਕ ਨਿੱਜੀ ਕੰਪਨੀ ਦੀ ਬੱਸ ਨਾਲ ਟੱਕਰ ਹੋ ਗਈ। ਬੱਸ ਕੰਡਕਟਰ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹ ਮੁਕਤਸਰ ਤੋਂ ਫਿਰੋਜ਼ਪੁਰ ਨੂੰ ਜਾ ਰਹੇ ਸੀ ਤਾਂ ਜਦੋਂ ਉਹ ਸਵੇਰੇ ਕਰੀਬ 9:10 ਤੇ ਪਿੰਡ ਬੂੜਾ ਗੁੱਜਰ ਨਜ਼ਦੀਕ ਪੁੱਜੇ ਤਾਂ ਉਹਨਾਂ ਨੇ ਸਾਹਮਣੇ ਇੱਕ ਗੱਠਾਂ ਵਾਲਾ ਖਾਲੀ ਟਰੈਕਟਰ ਟਰਾਲਾ ਜਾ ਰਿਹਾ ਸੀ, ਜਿਸ ਨੂੰ ਹਾਰਨ ਮਾਰ ਕੇ ਪਾਸ ਕਰਨਾ ਚਾਹਿਆ ਤਾਂ ਉਕਤ ਟਰੈਕਟਰ ਚਾਲਕ ਨੇ ਇੱਕਦਮ ਟਰੈਕਟਰ ਬੱਸ ਦੇ ਅੱਗੇ ਕਰ ਦਿੱਤਾ, ਜਿਸ ਨਾਲ ਸਵਾਰੀਆਂ ਨਾਲ ਭਰੀ ਹੋਈ ਬੱਸ ਟਰਾਲੇ ਦੇ ਪਿੱਛੇ ਜਾ ਟਕਰਾਈ ਤੇ ਹਾਦਸਾਗ੍ਰਸਤ ਹੋ ਗਈ। ਬੱਸ ਕੰਡਕਟਰ ਨੇ ਟਰੈਕਟਰ ਚਾਲਕ ਤੇ ਦੋਸ਼ ਲਗਾਏ ਕਿ ਉਸਨੇ ਉੱਚੀ ਆਵਾਜ਼ ਵਿੱਚ ਗਾਣੇ ਲਗਾਏ ਹੋਏ ਸਨ, ਜਿਸ ਕਾਰਨ ਉਸਨੇ ਪਿਛਲੇ ਪਾਸੇ ਧਿਆਨ ਨਹੀਂ ਦਿੱਤਾ। ਫਿਲਹਾਲ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਬੱਸ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ। ਉਹਨਾਂ ਪ੍ਰਸ਼ਾਸਨ ਤੋਂ ਹਾਦਸੇ ਦੀ ਮੁਕੰਮਲ ਜਾਂਚ ਕਰਕੇ ਨੁਕਸਾਨ ਦੀ ਭਰਪਾਈ ਕਰਵਾਉਣ ਦੀ ਮੰਗ ਕੀਤੀ ਹੈ। ਉਧਰ ਜਦੋਂ ਟਰੈਕਟਰ ਚਾਲਕ ਸੰਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਮੁਕਤਸਰ ਤੋਂ ਫਿਰੋਜ਼ਪੁਰ ਵੱਲ ਆਪਣੀ ਸਾਈਡ ਤੇ ਜਾ ਰਿਹਾ ਸੀ, ਜਿਸ ਦੌਰਾਨ ਅਚਾਨਕ ਬੱਸ ਨੇ ਉਸ ਦੇ ਟਰਾਲੇ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਕਾਰਨ ਉਸ ਦਾ ਟਰੈਕਟਰ ਟਰਾਲਾ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਆਓ ਜਾਣਦੇ ਹਾਂ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ ਬੱਸ ਕੰਡਕਟਰ ਪ੍ਰਿਤਪਾਲ ਸਿੰਘ ਦਾ।
ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਜੀ ਪ੍ਰਿਤਪਾਲ ਸਿੰਘ, ਸਨ of Harnek Singh, Darvesh ਬੱਸ ਤੇ ਕੰਡਕਟਰ ਹਾਂ ਜੀ।
ਕੀ ਗੱਲ ਹੋਈ ਹੈ ਜੀ?
ਬਾਈ ਜੀ, ਅਸੀਂ ਇੱਧਰ ਮੁਕਤਸਰ ਵਾਲਿਓਂ ਪਾਸੋਂ ਆ ਰਹੇ ਸੀ, ਫਿਰੋਜ਼ਪੁਰ ਨੂੰ ਜਾ ਰਹੇ ਸੀਗੇ। ਅੱਗੇ ਗੱਠਾਂ ਵਾਲਾ ਖਾਲੀ ਟਰੈਕਟਰ ਜਾਂਦਾ ਸੀ, ਫੁੱਲ ਡੈਕ ਲੱਗਿਆ ਸੀਗਾ। ਤੇ ਅਸੀਂ ਜਦੋਂ ਹਾਰਨ ਮਾਰਿਆ, ਉਹਨੂੰ ਪਾਸ ਕਰਨ ਲੱਗੇ ਤੇ ਉਹਨੇ ਇੱਕਦਮ ਅੱਗੇ ਕਰਤਾ।
ਜੀ। ਜੀ, ਬਚਾਈ?
ਹਾਂ, ਉਹ ਬਚਾਅ ਹੋ ਗਿਆ, ਗੱਡੀ ਦਾ ਨੁਕਸਾਨ ਹੋ ਗਿਆ, ਉਹਦਾ ਟਰੈਕਟਰ ਪਾਸੇ ਨੂੰ ਵੜ ਗਿਆ, ਪਰ ਬਹੁਤ ਤੇਜ਼ ਸੀ ਟਰੈਕਟਰ। ਉਹ ਵੇਖੋ, ਜੇ ਬੱਸ ਪਲਟ ਜਾਂਦੀ ਤਾਂ ਸਵਾਰੀਆਂ ਦਾ ਬਹੁਤ ਨੁਕਸਾਨ ਹੋਣਾ ਹੈ।
ਆਓ ਜਾਣਦੇ ਹਾਂ ਕਿ ਕੀ ਕਹਿਣਾ ਬੱਸ ਡਰਾਈਵਰ ਦਾ ਇਸ ਮਾਮਲੇ ਸੰਬੰਧੀ।
ਬਾਈ, ਕੀ ਨਾਮ ਆ?
ਕਰਨਵੀਰ।
ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਬਈ ਉੱਧਰੋਂ ਬੱਸ ਨੂੰ ਪਾਸ ਕਰ ਰਹੀ ਸੀ ਬਰਾਬਰ ਤੇ, ਇਹਨੇ ਬਈ ਟਰਾਲੇ ਦਾ ਅੱਗੇ ਮੂਹਰੋਂ ਕੱਟ ਮਾਰਿਆ, ਟਕਾ ਕੇ ਹਾਰਨ ਦੇ ਹੱਥ ਰੱਖਿਆ।
ਠੀਕ ਹੈ।
ਇਹਨੂੰ ਪਤਾ ਬੱਸ ਪਾਸ ਕਰੀ, ਡੈਕ ਨਾਲ ਚੱਲੀ ਜਾਂਦਾ ਸੀਗਾ। ਇਹਨੇ ਮਗਰ ਨਹੀਂ ਵੇਖਿਆ ਵੀਰੇ, ਕੱਟ ਮਾਰਿਆ ਟਕਾ ਕੇ, ਬੱਸ ਵਿੱਚ ਕਨੈਕਟ ਸਾਡੇ ਫੁੱਲ ਸਵਾਰੀਆਂ ਸਾਰੀਆਂ ਬਚ ਗਈਆਂ। ਤੇ ਕੱਟ ਜਦੋਂ ਮਾਰਿਆ, ਬ੍ਰੇਕਾਂ ਦੇ ਨਾਲ ਫੁੱਲ ਟਾਈਟ ਕਰ ਲਈ, ਘੜੀਸਾਂ ਦੇ ਸਾਡੇ ਮਗਰ ਬਈ ਟਾਇਰ ਦੀਆਂ ਕਿੱਥੋਂ ਬ੍ਰੇਕ ਲੱਗੀ ਸੀ ਟਾਇਰ। ਬੱਸ ਸਾਰੀ ਵੀਰੇ ਡੈਮੇਜ ਹੋ ਗਈ ਪਰਲੇ ਪਾਸੇ। ਇਹਨੇ ਆਪਦੀ ਗਲਤੀ ਨਹੀਂ ਮੰਨੀ, ਕਹਿੰਦਾ ਮੈਂ ਤਾਂ ਆਪਦੀ ਸਾਈਡ ਤੇ ਹੀ ਜਾਂਦਾ ਸੀ। ਕੱਟ ਮਾਰੇ ਵੀਰੇ ਬਹੁਤ ਭੈੜਾ ਨੇ।
ਹੁਣ ਗੱਲ ਕਰਦੇ ਹਾਂ ਟਰੈਕਟਰ ਚਾਲਕ ਸੰਦੀਪ ਸਿੰਘ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ।
ਕੀ ਨਾਮ ਹੈ ਜੀ?
ਸੰਦੀਪ ਸਿੰਘ ਜੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜੀ?
ਬਈ ਸਾਈਡ ਤੇ ਆਈ ਜਾਂਦਾ ਸੀਗਾ। ਪਿੱਛੋਂ ਵੱਜੀ ਬੱਸ ਵਿੱਚ।
ਕਿੱਧਰੋਂ ਆਈ ਜਾ ਰਹੇ? ਕਿੱਥੋਂ ਆ ਰਹੇ ਸੀ?
ਥਾਂ।
ਹਾਂਜੀ।
ਮੁਕਤਸਰ ਤੋਂ ਜੀ।
ਮੁਕਤਸਰ ਤੋਂ।